ਬਠਿੰਡਾ ਦੀ ਸ਼੍ਰੀ ਏਕਨੂਰ ਵੈਲਫੇਅਰ ਸੋਸਾਇਟੀ ਦੀ ਟੀਮ ਗਣੇਸ਼ਾ ਬਸਤੀ ਗਊਸ਼ਾਲਾ ਦੇ ਵਿੱਚ ਪਹੁੰਚੀ ਤੇ ਗਊਆਂ ਦੀ ਸੇਵਾ ਕੀਤੀ ਗਈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਗਊ ਮਾਤਾ ਦੀ ਸੇਵਾ ਕਰਨ 'ਚ ਬਹੁਤ ਹੀ ਪੁੰਨ ਲੱਗਦਾ ਹੈ ਤੇ ਅਸੀਂ ਇਹੀ ਕਹਿਣੇ ਆ ਲੋਕਾਂ ਨੂੰ ਵੀ ਆ ਕੇ ਇਹਨਾਂ ਦੀ ਸੇਵਾ ਕੀਤੀ ਜਾਵੇ ਗਊਆਂ ਦੀ। ਤਾਂ ਤੁਸੀਂ ਦੇਖ ਸਕਦੇ ਹੋ ਗਊਸ਼ਾਲਾ 'ਚ ਕਿੰਨੇ ਬੱਚੇ, ਗਊਆਂ ਮਾਤਾ ਛੋਟੀਆਂ ਹੈਗੀਆਂ ਤੇ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਅੱਜ ਬਠਿੰਡਾ ਦੇ ਵਿੱਚ ਜਿਹੜੀ ਏਕਨੂਰ ਵੈਲਫੇਅਰ ਸੋਸਾਇਟੀ ਟੀਮ ਆਈ ਹੈਗੀ ਹੈ ਜੀ ਗਊਸ਼ਾਲਾ ਗਣੇਸ਼ਾ ਬਸਤੀ ਦੇ ਵਿੱਚ।
ਅੱਜ ਏਕ ਨੂਰ ਵੈਲਫੇਅਰ ਸੋਸਾਇਟੀ ਰਜਿਸਟਰ ਬਠਿੰਡਾ ਦੀ ਟੀਮ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਗਣੇਸ਼ਾ ਬਸਤੀ ਬਠਿੰਡਾ ਵਿੱਚ ਆਈ, ਜਿੱਥੇ ਕਿ ਸਮੂਹ ਮੈਂਬਰਾਂ ਵੱਲੋਂ ਗਊਸ਼ਾਲਾ ਦੀ ਸੇਵਾ, ਗਊਆਂ ਦੀ ਸੇਵਾ ਕੀਤੀ ਅਤੇ ਲੋਕਾਂ ਨੂੰ ਵੀ ਪ੍ਰੇਰਨਾ ਕੀਤੀ ਕਿ ਆਪਾਂ ਸਾਰੇ ਰਲ ਮਿਲ ਕੇ ਗਊ ਮਾਤਾ ਦੀ ਸੇਵਾ ਕਰੀਏ। ਗਊ ਮਾਤਾ ਦੀ ਸੇਵਾ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਅਤੇ ਅਨੇਕਾਂ ਕਸ਼ਟ ਕੱਟੇ ਜਾਂਦੇ ਨੇ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਵੀ ਗਊਆਂ ਦੀ ਸੇਵਾ ਕੀਤੀ ਅਤੇ ਉਹਨਾਂ ਨੇ ਵੀ ਗਊ ਮਾਤਾ ਦੀ ਸੇਵਾ ਕਰਨ ਲਈ ਮਾਨਵਤਾ ਨੂੰ ਸੰਦੇਸ਼ ਦਿੱਤਾ ਅਤੇ ਅੱਜ ਸਾਡੀ ਟੀਮ ਵੱਲੋਂ ਇੱਕ ਪੁੰਨ ਦਾ ਕੰਮ ਕਰਦੇ ਹੋਏ ਇੱਕ ਨੇਕ ਕੰਮ ਕੀਤਾ ਹੈ ਅਤੇ ਅੱਗੇ ਤੋਂ ਵੀ ਇਹ ਸੇਵਾ ਜਾਰੀ ਰਹੇਗੀ।